ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਸਾਡੀ ਅੱਜ ਦੀ ਕਥਾ ਦਾ ਟਾਈਟਲ ਹੈ ਕਿ ਚੰਗੇ ਬੰਦੇ ਨੂੰ ਦੁੱਖ ਕਿਉਂ ਆਉਂਦੇ ਹੈ, ਇੱਕ ਦੁੱਖ ਭਰੀ ਕਥਾ। ਵੀਰੋ, ਦੁੱਖ ਹਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਆਉਂਦੇ ਆ, ਹਰ ਕਿਸੇ ਦੀ ਜ਼ਿੰਦਗੀ ਦਾ ਹਿੱਸਾ ਹੈ। ਆਖਰ ਦੁੱਖ ਕਿਉਂ ਆਉਂਦੇ ਆ? ਵੀਰੋ, ਅੱਜ ਦੀ ਕਥਾ ਦੇ ਅੰਦਰ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਇਸ ਰਾਜ਼ ਦੇ ਉੱਤੋਂ ਪਰਦਾ ਚੁੱਕ ਰਹੇ ਆ। ਕਥਾ ਨੂੰ ਵੀਰੋ ਪੂਰੇ ਧਿਆਨ ਨਾਲ ਸੁਣਨਾ, ਤੁਹਾਨੂੰ ਬਹੁਤ ਜ਼ਿਆਦਾ ਲਾਭ ਮਿਲਣੇ ਵਾਲਾ ਹੈ। ਸੋ ਚੱਲ ਕੇ ਵੀਰੋ ਕਥਾ ਸੁਣਨੇ ਤੇ ਇਸ ਦੇ ਬਾਰੇ ਜਾਣਨੇ।
ਕਿ ਅਖਲਾਕ ਤੇ ਕਿਰਦਾਰ ਦਾ ਰਾਵਣ ਇਤਨਾ ਉੱਚਾ ਹੈ ਕਿ ਉਸਨੇ ਸੀਤਾ ਨੂੰ ਛੋਹਿਆ ਤੱਕ ਨਹੀਂ, ਸਿਰਫ ਬਗੀਚੇ 'ਚ ਕੈਦ ਰੱਖਿਆ। ਚਾਰ ਵੇਦਾਂ ਦਾ ਪਾਠੀ ਹੈ, ਸ਼ਿਵ ਜੀ ਦਾ ਉਪਾਸ਼ਕ ਹੈ, ਔਰ ਉਸ ਨੂੰ ਇਸ ਗੱਲ ਦਾ ਵੀ ਪਤਾ ਹੈ ਕਿ ਕਿਸੇ ਮਹਾਪੁਰਸ਼ ਦੀ ਪ੍ਰਸੰਨਤਾ ਧਨ ਨਾਲ ਨਹੀਂ ਮਿਲਦੀ। ਇਸ ਦੀ ਇਸ ਮਹਾਨਤਾ ਨੂੰ ਗੁਰੂ ਅਰਜਨ ਦੇਵ ਜੀ ਵੀ ਕਬੂਲ ਕਰਦੇ ਨੇ। ਰਾਵਣ ਹੁਤੇ ਸੋ ਰੰਕ ਨੈ, ਜਿਨ ਸਿਰ ਦੀਨੇ ਕਾਟ। ਰਾਵਣ ਕੋਈ ਭਿਖਾਰੀ ਨਹੀਂ ਹੈ, ਜਿਹਨੇ ਸ਼ਿਵ ਜੀ ਦੀ ਪ੍ਰਸੰਨਤਾ ਲੈਣ ਵਾਸਤੇ ਆਪਣਾ ਸੀਸ ਬਾਰ-ਬਾਰ ਕੱਟ ਕੇ ਪੇਸ਼ ਕੀਤਾ। ਇਹ ਕੋਈ ਥੋੜ੍ਹੀ ਗੱਲ ਤੇ ਨਹੀਂ। ਕਹਿੰਦੇ ਨੇ ਸੀਸ ਕੱਟਿਆ, ਸ਼ਿਵ ਜੀ ਨੇ ਫਿਰ ਜੋੜ ਦਿੱਤਾ। ਰਾਵਣ ਨੇ ਫਿਰ ਕੱਟਿਆ, ਸ਼ਿਵ ਜੀ ਨੇ ਫਿਰ ਜੋੜ ਦਿੱਤਾ। ਕਹਿੰਦੇ ਨੇ ਇਸ ਤਰ੍ਹਾਂ 10 ਦਫਾ ਹੋਇਆ। ਰਾਵਣ ਕਹਿੰਦਾ ਹੈ, ਭਗਵਾਨ, ਐ ਮਹਾਦੇਵ, ਜਾਂ ਤੇ ਮੇਰੇ ਤੇ ਪ੍ਰਸੰਨ ਹੋ, ਤੇ ਜੇ ਤੇਰੀ ਪ੍ਰਸੰਨਤਾ ਨਹੀਂ ਮਿਲਦੀ ਤੇ ਮੈਂ ਜ਼ਿੰਦਾ ਹੀ ਨਹੀਂ ਰਹਿਣਾ ਚਾਹੁੰਦਾ, ਮੈਨੂੰ ਇਹ ਜੀਵਨ ਚਾਹੀਦਾ ਹੀ ਨਹੀਂ, ਮੈਨੂੰ ਇਸ ਜ਼ਿੰਦਗੀ ਦੀ ਲੋੜ ਹੀ ਨਹੀਂ। ਸੁਭਾਵਕ ਹੋਰ ਅਰਜ਼ ਕਰ ਦਿਆਂ, ਜਿਸ ਦਿਨ ਮਨੁੱਖ ਨੂੰ ਇਹ ਜ਼ਿੰਦਗੀ ਵਿਅਰਥ ਪ੍ਰਤੀਤ ਹੋਵੇ ਨਾ, ਵਿਅਰਥ, ਉਹ ਦਿਨ ਉਪਰਾਮ ਹੋ ਜਾਂਦਾ ਹੈ। ਫਿਰ ਦੋ ਰਸਤੇ ਰਹਿੰਦੇ ਨੇ, ਦੋ, ਆਤਮ ਹੱਤਿਆ ਜਾਂ ਆਤਮ ਕ੍ਰਾਂਤੀ। ਰਸਤੇ ਦੋ ਰਹਿਣਗੇ। ਜਿਸ ਦਿਨ ਇਹ ਪਤਾ ਚੱਲ ਜਾਏ ਇਹ ਜੀਵਨ ਕੁਛ ਵੀ ਨਹੀਂ, ਇਹਦੇ 'ਚ ਕੁਛ ਵੀ ਨਹੀਂ, ਸਿਵਾਏ ਦੁੱਖਾਂ ਤੋਂ ਹੋਰ ਕੁਛ ਵੀ ਨਹੀਂ। ਇਸ ਸੰਸਾਰ ਦੇ 'ਚ ਐਸਾ ਕੁਛ ਵੀ ਨਹੀਂ ਜੋ ਮੈਨੂੰ ਤ੍ਰਿਪਤ ਕਰ ਸਕੇ, ਐਸਾ ਕੁਛ ਵੀ ਨਹੀਂ। ਇਹ ਸੰਸਾਰ ਮੇਰੀਆਂ ਲੋੜਾਂ ਪੂਰੀਆਂ ਕਰ ਸਕਦਾ ਹੈ, ਮੈਨੂੰ ਤ੍ਰਿਪਤ ਨਹੀਂ ਕਰ ਸਕਦਾ। ਜਗਤ ਦੇ ਵਿੱਚ ਐਸਾ ਕੁਛ ਵੀ ਨਹੀਂ ਜੋ ਮੈਨੂੰ ਤ੍ਰਿਪਤ ਕਰ ਸਕੇ, ਔਰ ਇਸ ਜੀਵਨ ਦੇ ਵਿੱਚ ਐਸਾ ਕੁਛ ਵੀ ਨਹੀਂ ਜੋ ਮਹਾਨ ਹੋਵੇ। ਜਦ ਇਹ ਵਿਚਾਰ ਮਨੁੱਖ ਦੇ ਅੰਦਰੋਂ ਪੈਦਾ ਹੋਵੇਗੀ, ਖਾਸ ਕਰਕੇ ਸਿਆਣੇ ਬੰਦੇ 'ਚ, ਮੈਂ ਫਿਰ ਅਰਜ਼ ਕਰ ਦਿਆਂ, ਮੂੜ੍ਹ ਦੇ ਅੰਦਰ ਨਹੀਂ ਹੋਵੇਗੀ। ਜੋ ਥੋੜ੍ਹਾ ਵੀ ਸੋਚਣ ਵਾਲਾ ਮਨੁੱਖ ਹੈ, ਜਿਹਦੀ ਵਿਚਾਰ ਸ਼ਕਤੀ ਥੋੜ੍ਹੀ ਵੀ ਕੰਮ ਕਰਦੀ ਹੈ, ਉਹਨੇ ਇਹ ਸੋਚਣਾ ਹੈ ਕਿ ਜਗਤ ਦੇ ਵਿੱਚ ਐਸਾ ਕੁਝ ਵੀ ਨਹੀਂ ਜੋ ਮੈਨੂੰ ਤ੍ਰਿਪਤ ਕਰ ਸਕੇ।
ਬੇਸ਼ੱਕ।
ਜਾਂ ਤੇ ਬੰਦਾ ਕਬੂਲ ਕਰੇ ਹੈ ਕੁਝ ਐਸਾ, ਇੱਥੇ ਤੇ ਤ੍ਰਿਪਤ ਸਿਕੰਦਰ ਵੀ ਨਹੀਂ ਹੋਇਆ, ਉਹ ਵੀ ਭੁੱਖਾ ਹੀ ਮਰਿਆ। ਕਮ ਸੇ ਕਮ ਜਗਤ ਦੇ ਵਿੱਚ ਐਸਾ ਕੁਝ ਵੀ ਨਹੀਂ ਜੋ ਮੈਨੂੰ ਤ੍ਰਿਪਤ ਕਰ ਸਕੇ, ਔਰ ਇਸ ਜੀਵਨ ਦੇ ਵਿੱਚ ਐਸਾ ਕੁਝ ਵੀ ਨਹੀਂ ਜੋ ਮਹਾਨ ਹੋਵੇ। ਜਦ ਇਹ ਵਿਚਾਰ ਪੈਦਾ ਹੁੰਦੇ ਨੇ ਤਾਂ ਉਦਾਸੀ, ਉਪਰਾਮਤਾ। ਗੁਰੂ ਨਾਨਕ ਦੇ ਵੱਡੇ ਸੁਪੁੱਤਰ ਬਾਬਾ ਸ੍ਰੀ ਚੰਦ, ਉਹਨਾਂ ਨੇ ਸਾਖਸ਼ਾਤ ਗੁਰੂ ਨਾਨਕ ਨੂੰ ਕਹਿ ਦਿੱਤਾ, ਗੁਰਦੇਵ ਪਿਤਾ, ਜਗਤ ਵਿੱਚ ਐਸਾ ਕੁਝ ਵੀ ਨਹੀਂ ਜਿਸ ਤੋਂ ਮੈਂ ਤ੍ਰਿਪਤ ਹੋ ਸਕਾਂ। ਜੀਵਨ ਦੇ ਵਿੱਚ ਐਸਾ ਕੁਝ ਵੀ ਨਹੀਂ ਜੋ ਕਿ ਮਹਾਨ ਹੋਵੇ। ਇਹ ਸ੍ਰੀ ਚੰਦ ਦੇ ਬੋਲ ਨੇ, ਜਨਮ ਸਾਖੀ ਪੜ੍ਹਨਾ। ਮੈਂ ਉਪਰਾਮ ਹਾਂ, ਉਦਾਸ ਹਾਂ। ਤੋ ਬਾਬੇ ਸ੍ਰੀ ਚੰਦ ਤੋਂ ਇੱਕ ਪੰਥ ਚੱਲਿਆ, ਉਦਾਸੀ, ਉਦਾਸੀਨ। ਇਹ ਥੋੜ੍ਹੀ ਗੱਲ ਨਹੀਂ। ਜਿਹਨੂੰ ਤੁਸੀਂ ਉਦਾਸੀ ਕਹਿੰਦੇ ਹੋ, ਕੋਈ ਉਦਾਸੀ ਨਹੀਂ ਹੁੰਦੀ। ਪੂਰਨ ਤੌਰ ਤੇ ਉਦਾਸ ਹੋ ਜਾਣਾ, ਕੁਝ ਵੀ ਨਹੀਂ, ਜਗਤ ਦੇ ਚ ਐਸਾ ਕੁਝ ਵੀ ਨਹੀਂ ਜੋ ਮੈਨੂੰ ਤ੍ਰਿਪਤ ਕਰ ਸਕੇ। ਜਗਤ ਦੇ ਚ ਐਸਾ ਕੁਝ ਵੀ ਨਹੀਂ ਜੋ ਕਿ ਮਹਾਨ ਹੋਵੇ। ਜੀਵਨ ਦੇ ਚ ਐਸਾ ਕੁਝ ਵੀ ਨਹੀਂ ਜੋ ਕਿ ਸਿਰਮੌਰ ਹੋਵੇ, ਮਹਾਨ ਹੋਵੇ। ਜਦ ਐਸੀ ਉਦਾਸੀ ਪੈਦਾ ਹੋਵੇ, ਫਿਰ ਦੋ ਰਸਤੇ ਨੇ। ਕਿਹੜੇ ਦੋ ਰਸਤੇ? ਜਾਂ ਆਤਮ ਹੱਤਿਆ ਜਾਂ ਆਤਮ ਕ੍ਰਾਂਤੀ। ਥੋੜ੍ਹਾ ਜਿਹਾ ਵੀ ਜਿਹੜਾ ਸੋਚਦਾ ਤੇ ਸਮਝਦਾ ਹੈ ਬੰਦਾ, ਉਹਦੇ ਅੰਦਰ ਇਹ ਦੋ ਰਸਤੇ ਪੈਦਾ ਹੋਣਗੇ। ਜਾਂ ਆਪਣੇ ਆਪ ਨੂੰ ਬਦਲੋ ਜਾਂ ਆਪਣੇ ਆਪ ਨੂੰ ਖਤਮ ਕਰੋ। ਕਿਧਰੇ ਗਲਤ ਨਾ ਸਮਝ ਲੈਣਾ, ਦੁਨੀਆ ਦੇ ਵਿੱਚ ਜਿਹੜੇ ਖੁਦਕਸ਼ੀ ਕਰਦੇ ਨੇ, 100 ਦੇ ਚੋਂ 90 ਬੰਦੇ ਸਿਆਣੇ ਹੁੰਦੇ ਨੇ। ਬਗੌਰ ਉਹਨਾਂ ਦੀ ਜ਼ਿੰਦਗੀ ਪੜ੍ਹ ਕੇ ਵੇਖਣਾ, ਜੋ ਖੁਦਕਸ਼ੀ ਕਰਦੇ ਨੇ, ਆਤਮ ਹੱਤਿਆ ਕਰਦੇ ਨੇ, ਆਪਣੇ ਆਪ ਨੂੰ ਖਤਮ ਕਰ ਦਿੰਦੇ ਨੇ। ਕੁਝ ਸੋਚਿਆ, ਮਹਿਸੂਸ ਕੀਤਾ, ਕੁਝ ਸਮਝਿਆ? ਕੁਝ ਵੀ ਨਹੀਂ। ਚੋਟ ਲੱਗੀ ਹੈ, ਧੱਕਾ ਲੱਗਿਆ, ਦੁਖੀ ਹੋ ਗਏ, ਇੰਨੇ ਦੁਖੀ ਹੋ ਗਏ, ਕੀ ਕਰਨਾ ਹੈ ਜੀਵਨ? ਭਾਵੇਂ ਸਾਰੀ ਦੁਨੀਆ ਦੇ ਵਿੱਚ ਕਾਨੂੰਨ ਇਹ ਕਹਿੰਦਾ ਹੈ ਖੁਦਕਸ਼ੀ ਪਾਪ ਹੈ, ਔਰ ਧਰਮ ਵੀ ਕਹਿੰਦਾ ਹੈ ਖੁਦਕਸ਼ੀ ਪਾਪ ਹੈ, ਆਤਮ ਹੱਤਿਆ ਪਾਪ ਹੈ, ਔਰ ਸਾਰੀ ਦੁਨੀਆ 'ਚ ਮੌਜੂਦ ਹੈ, ਸਾਰੀ ਦੁਨੀਆ 'ਚ।
ਹਿੰਦੁਸਤਾਨ ਦੇ ਵਿੱਚ ਆਤਮ ਹੱਤਿਆ ਘੱਟ ਹੈ ਬਨਿਸਬਤ ਅਮਰੀਕਾ ਦੇ। ਅਮਰੀਕਾ ਦੇ ਵਿੱਚ ਸਭ ਤੋਂ ਜ਼ਿਆਦਾ ਆਤਮ ਹੱਤਿਆ ਹੈ। ਕਿਉਂ? ਸਭ ਕੁਝ ਮਿਲ ਗਿਆ ਹੈ ਤੇ ਸੋਚਣੀ ਇਹ ਫੁਰੀ ਹੈ, ਕੁਝ ਵੀ ਨਹੀਂ ਮਿਲਿਆ, ਕੁਝ ਵੀ ਨਹੀਂ ਮਿਲਿਆ। ਕਮ ਸੇ ਕਮ ਜਗਤ ਵਿੱਚ ਐਸਾ ਕੁਝ ਵੀ ਨਹੀਂ ਕਿ ਮੈਂ ਤ੍ਰਿਪਤ ਹੋ ਸਕਾਂ, ਕੁਝ ਵੀ ਨਹੀਂ। ਨਾ ਪਤਨੀ ਤ੍ਰਿਪਤ ਕਰ ਸਕਦੀ ਹੈ, ਨਾ ਪਤੀ ਤ੍ਰਿਪਤ ਕਰ ਸਕਦਾ ਹੈ, ਨਾ ਪੁੱਤਰ ਤ੍ਰਿਪਤ ਕਰ ਸਕਦੇ, ਨਾ ਮਿੱਤਰ ਤ੍ਰਿਪਤ ਕਰ ਸਕਦੇ, ਨਾ ਧਨ ਸੰਪਦਾ ਤ੍ਰਿਪਤ ਕਰ ਸਕਦੀ ਹੈ, ਨਾ ਪਦਾਰਥ ਤ੍ਰਿਪਤ ਕਰ ਸਕਦੇ ਨੇ। ਕਮ ਸੇ ਕਮ ਜਗਤ ਦੇ ਵਿੱਚ ਐਸਾ ਕੁਝ ਵੀ ਨਹੀਂ। ਤੇ ਇਸ ਜਗਤ ਦੇ ਵਿੱਚ ਜੀ ਕੇ ਕੀ ਕਰਨਾ ਹੈ? ਖੁਦਕਸ਼ੀ। ਤੋ ਅੱਜ ਸਭ ਤੋਂ ਜ਼ਿਆਦਾ ਖੁਦਕਸ਼ੀਆਂ ਅਮਰੀਕਾ ਦੇ ਵਿੱਚ ਨੇ। ਕਿਉਂ? ਕਿ ਸਭ ਕੁਝ ਮਿਲ ਗਿਆ ਹੈ ਤੇ ਖਿਆਲ ਪੈਦਾ ਹੋਇਆ ਕੁਝ ਵੀ ਨਹੀਂ ਮਿਲਿਆ, ਤ੍ਰਿਪਤੀ ਤੇ ਹੈ ਵੀ ਨਹੀਂ। ਗਰੀਬ ਦੇਸ਼ ਦੁਨੀਆ ਦੇ ਵਿੱਚ ਜਿਤਨੇ ਨੇ, ਚਾਹੇ ਉਹ ਕੁਝ ਅਰਬ ਦੇਸ਼ ਨੇ ਜਾਂ ਏਸ਼ੀਆ ਦੇ ਹੋਰ ਖਿੱਤੇ ਦੇ ਛੋਟੇ-ਛੋਟੇ ਦੇਸ਼ ਨੇ, ਥਾਈਲੈਂਡ ਹੈ, ਲਾਓਸ ਹੈ, ਕੰਬੋਡੀਆ ਹੈ, ਬਰਮਾ ਹੈ, ਇਧਰ ਚੀਨ ਹੈ, ਲੰਕਾ ਹੈ, ਇਧਰ ਖੁਦਕਸ਼ੀਆਂ ਘੱਟ ਨੇ, ਯੂਰਪ ਦੇ ਵਿੱਚ ਜ਼ਿਆਦਾ ਨੇ। ਕਿਉਂਕਿ ਗਰੀਬ ਬੰਦੇ ਦੀ ਇਹ ਆਸਾ ਬਣੀ ਰਹਿੰਦੀ ਹੈ, ਸ਼ਾਇਦ ਉਹ ਚੀਜ਼ ਮੈਨੂੰ ਮਿਲ ਜਾਏ ਤੇ ਮੈਂ ਸ਼ਾਇਦ ਤ੍ਰਿਪਤ ਹੋ ਜਾਵਾਂ, ਫਲਾਣੀ ਵਸਤੂ ਮੈਨੂੰ ਮਿਲ ਜਾਏ, ਸ਼ਾਇਦ ਮੈਂ ਆਨੰਦਿਤ ਹੋ ਜਾਵਾਂ, ਫਲਾਣੀ ਚੀਜ਼ ਮੈਨੂੰ ਮਿਲ ਜਾਏ, ਸ਼ਾਇਦ ਮੈਂ ਖੁਸ਼ਹਾਲ ਹੋ ਜਾਵਾਂ। ਤੋ ਜਿਨ੍ਹਾਂ ਵਸਤੂਆਂ ਦੀ ਮਿਲਣ ਦੀ ਚਾਹਤ ਦੇ ਵਿੱਚ ਗਰੀਬ ਮਨੁੱਖ ਜੀ ਰਿਹਾ ਹੈ, ਤੇ ਉਹ ਚਾਹਤ, ਉਹ ਖਾਹਿਸ਼ ਉਹਨੂੰ ਜੀਣ ਤੇ ਮਜਬੂਰ ਪਈ ਕਰਦੀ ਹੈ। ਕੁਝ ਦੇਸ਼ਾਂ 'ਚ ਉਹ ਚੀਜ਼ਾਂ ਮਿਲ ਗਈਆਂ, ਬੰਦਾ ਖੁਸ਼ਹਾਲ ਨਹੀਂ ਹੋਇਆ। ਵਸਤੂਆਂ ਮਿਲ ਗਈਆਂ, ਬੰਦਾ ਤ੍ਰਿਪਤ ਨਹੀਂ ਹੋਇਆ। ਐਸੀ ਜਦ ਸਟੇਜ ਬਣੇ ਮਨ ਦੀ, ਸੋਚਣ ਦੀ, ਵਿਚਾਰ ਦੀ, ਕਿ ਜਗਤ ਦੇ ਵਿੱਚ ਐਸਾ ਕੁਝ ਵੀ ਨਹੀਂ ਜਿਸ ਤੋਂ ਮੈਂ ਤ੍ਰਿਪਤ ਹੋ ਸਕਾਂ। ਪੁੱਤਰਾਂ ਤੋਂ ਕੌਣ ਤ੍ਰਿਪਤ ਹੈ? ਪੁੱਤਰ ਸਾਰਿਆਂ ਦੇ ਨੇ, ਬੰਦਾ ਭੁੱਖਾ ਹੈ। ਪਤੀ ਤੋਂ ਕੌਣ ਤ੍ਰਿਪਤ ਹੋਇਆ ਹੈ? ਪਤਨੀ ਤੋਂ ਕੌਣ ਤ੍ਰਿਪਤ ਹੋਇਆ ਹੈ? ਧਨ ਤੋਂ ਕੌਣ ਤ੍ਰਿਪਤ ਹੋਇਆ ਹੈ? ਇੱਜ਼ਤ ਮਾਣ ਮਰਿਆਦਾ ਤੋਂ ਕੌਣ ਤ੍ਰਿਪਤ ਹੋਇਆ ਹੈ? ਅੱਜ ਤੱਕ ਕੋਈ ਨਹੀਂ ਹੋਇਆ। ਭੁੱਖ ਬਣੀ ਹੋਈ ਹੈ। ਤੋ ਜਗਤ ਦੇ ਵਿੱਚ ਐਸਾ ਕੁਝ ਵੀ ਨਹੀਂ ਜਿਸ ਤੋਂ ਮੈਂ ਤ੍ਰਿਪਤ ਹੋ ਸਕਾਂ। ਉਦਾਸੀ, ਉਪਰਾਮਤਾ, ਹਾਲਤਾਂ ਦੋ, ਆਤਮ ਹੱਤਿਆ ਜਾਂ ਆਤਮ ਕ੍ਰਾਂਤੀ, ਜਾਂ ਜੀਵਨ ਬਦਲੋ ਜਾਂ ਜੀਵਨ ਖਤਮ ਕਰੋ। ਇਹ ਦੋ ਰਸਤੇ ਰਹਿ ਜਾਂਦੇ ਨੇ, ਤੀਜਾ ਕੋਈ ਰਸਤਾ ਨਹੀਂ। ਜੀਵਨ ਖਤਮ ਕਰਨਾ ਜ਼ਰਾ ਆਸਾਨ ਖੇਡ ਹੈ, ਜੀਵਨ ਬਦਲਣਾ ਜ਼ਰਾ ਔਖਾ ਹੈ।
ਇਸ ਵਾਸਤੇ ਸੰਸਾਰ ਦੇ ਵਿੱਚ ਜਿਤਨੀ ਆਤਮ ਹੱਤਿਆ ਹੈ, ਇਤਨੀ ਆਤਮ ਕ੍ਰਾਂਤੀ ਨਹੀਂ। ਦੁਨੀਆ ਦੇ ਵਿੱਚ ਜਿਤਨੇ ਖੁਦਕਸ਼ੀ ਕਰਦੇ ਨੇ, ਉਤਨੇ ਵੀ ਭਗਤ ਨਹੀਂ ਬਣਦੇ, ਉਨੇ ਵੀ ਨਾਮ ਰਸੀਏ ਨਹੀਂ ਬਣਦੇ। ਬਗੌਰ ਮੁਤਾਲਾ ਕਰਕੇ ਵੇਖਣਾ, ਇਹ ਮੇਰੀ ਗਿਣਤੀ ਹੈ, ਇਹ ਮੇਰੇ ਆਂਕੜੇ ਨੇ। ਜਿਸ ਢੰਗ ਨਾਲ ਮੈਂ ਦੇਖਿਆ ਹੈ ਕਿ ਜਿਸ ਦੇਸ਼ ਦੇ ਵਿੱਚ ਜਿਤਨੇ ਬੰਦੇ ਖੁਦਕਸ਼ੀ ਕਰ ਲੈਂਦੇ ਨੇ, ਉਤਨੇ ਵੀ ਬ੍ਰਹਮ ਗਿਆਨੀ ਕੋਈ ਨਹੀਂ, ਉਤਨੇ ਵੀ ਆਤਮਿਕ ਰਸੀਏ ਕੋਈ ਨਹੀਂ। ਕਾਰਨ, ਜੀਵਨ ਖਤਮ ਕਰਨਾ ਆਸਾਨ ਖੇਡ ਹੈ, ਜੀਵਨ ਬਦਲਣਾ ਜ਼ਰਾ ਔਖੀ ਖੇਡ ਹੈ। ਤੇ ਜਿਹੜਾ ਇਸ ਹੱਦ ਤੱਕ ਉਦਾਸ ਉਪਰਾਮ ਨਹੀਂ ਹੋਇਆ, ਉਹ ਅਜੇ ਕੋਈ ਸਿਆਣਾ ਵੀ ਨਹੀਂ ਹੈ। ਇਹ ਮੈਂ ਅਰਜ਼ ਕਰਦਾ, ਉਹਦੀ ਅਜੇ ਸਿਆਣਪ, ਉਹਦੀ ਅਜੇ ਸੋਚਣੀ ਸ਼ਿਖਰ ਤੇ ਨਹੀਂ ਪਹੁੰਚੀ, ਮੰਜ਼ਿਲੇ ਮਕਸੂਦ ਤੇ ਨਹੀਂ ਪਹੁੰਚੀ। ਜਦ ਸਿਆਣਪ ਸ਼ਿਖਰ ਤੇ ਪਹੁੰਚਦੀ ਹੈ, ਸੋਚਣੀ ਸ਼ਿਖਰ ਤੇ ਪਹੁੰਚਦੀ ਹੈ, ਵਿਚਾਰਾਂ ਸ਼ਿਖਰ ਤੇ ਪਹੁੰਚਦੀਆਂ ਨੇ, ਤੇ ਅੱਗੋਂ ਵਿਚਾਰਾਂ ਨੂੰ ਜਾਣ ਦਾ ਕੋਈ ਰਸਤਾ ਨਹੀਂ ਰਹਿ ਜਾਂਦਾ। ਫਿਰ ਵਿਚਾਰ ਦੋ ਪਾਸੇ ਜਾਣਗੇ, ਆਤਮ ਹੱਤਿਆ ਜਾਂ ਆਤਮ ਕ੍ਰਾਂਤੀ। ਖੁਦ ਨੂੰ ਖਤਮ ਕਰੋ ਜਾਂ ਖੁਦ ਨੂੰ ਬਦਲੋ, ਦੋ ਰਸਤੇ ਰਹਿ ਜਾਂਦੇ। ਕੋਈ ਪਤੀ ਤੋਂ ਬਹੁਤ ਪਤਨੀ ਦੁਖੀ ਹੋ ਗਈ, ਪੁੱਤਰਾਂ ਤੋਂ ਵੀ ਦੁਖੀ ਹੋ ਗਈ, ਪਰਿਵਾਰ ਤੋਂ ਦੁਖੀ ਹੋ ਗਈ। ਜਿੱਥੋਂ ਇਸਨੇ ਆਸਾ ਬਣਾਈ ਸੀ, ਸੁੱਖ ਮਿਲੇਗਾ, ਸੁੱਖ ਮਿਲੇਗਾ। ਸੰਸਾਰ ਦੇ ਜਿਸ ਹਿੱਸੇ ਦੇ ਉੱਤੇ ਇਸਨੇ ਬੜਾ ਮਾਣ ਕੀਤਾ, ਨਹੀਂ ਮਿਲਿਆ ਸੁੱਖ। ਖੁਦਕਸ਼ੀ ਕਰੋ। ਹਿੰਦੁਸਤਾਨ ਦੇ ਵਿੱਚ ਪੁਰਸ਼ਾਂ ਦੀ ਬਨਿਸਬਤ ਇਸਤਰੀਆਂ ਜ਼ਿਆਦਾ ਖੁਦਕਸ਼ੀ ਕਰਦੀਆਂ ਨੇ। ਜੋ ਆਦਾਦ ਆਂਕੜੇ ਪੇਸ਼ ਹੋਏ ਨੇ ਹਿੰਦੁਸਤਾਨ ਦੇ ਵਿੱਚ, ਇਤਨੇ ਬੰਦੇ ਖੁਦਕਸ਼ੀ ਨਹੀਂ ਕਰਦੇ ਪੁਰਸ਼, ਜਿੰਨੀਆਂ ਇਹ ਇਸਤਰੀਆਂ ਕਰ ਜਾਂਦੀਆਂ। ਮਾਣ ਸੀ ਪਤੀ ਤੇ, ਮਾਣ ਸੀ ਬੱਚਿਆਂ ਤੇ, ਮਾਣ ਸੀ ਪਰਿਵਾਰ ਤੇ, ਮਾਣ ਸੀ ਸੰਸਾਰ ਤੇ, ਗੱਲ ਕੁਝ ਬਣੀ ਨਹੀਂ। ਚਲੋ ਆਤਮ ਹੱਤਿਆ ਕਰੋ, ਕੁਝ ਵੀ ਨਹੀਂ। ਇਹ ਕੀ? ਤੋ ਮਿੱਟੀ ਦਾ ਤੇਲ ਛਿੜਕ ਕੇ ਜਿਤਨੀਆਂ ਹਿੰਦੁਸਤਾਨ ਵਿੱਚ ਇਸਤਰੀਆਂ ਮਰਦੀਆਂ ਨੇ, ਪੁਰਸ਼ ਨਹੀਂ ਮਰਦੇ। ਇਹ ਆਂਕੜੇ ਨੇ। ਰੋਜ਼ ਅਖਬਾਰ ਵਿੱਚ ਇਹ ਖਬਰਾਂ ਆਉਂਦੀਆਂ ਨੇ, ਇੰਨੀਆਂ ਖੁਦਕਸ਼ੀਆਂ ਹੋਈਆਂ ਨੇ, ਇੰਨੀ ਆਤਮ ਹੱਤਿਆ ਹੋਈ ਹੈ। ਔਰ ਕੋਈ ਗੱਡੀ ਥੱਲੇ ਆ ਜਾਂਦਾ ਹੈ, ਕੋਈ ਨੀਂਦ ਦੀਆਂ ਗੋਲੀਆਂ ਜ਼ਿਆਦਾ ਖਾ ਲੈਂਦਾ ਹੈ, ਚਲੋ ਦਮ ਤੋੜਨਾ, ਖਤਮ ਕਰਨਾ। ਤੁਸੀਂ ਆਖੋਗੇ ਪਤਾ ਨਹੀਂ ਕਿਹੜਾ ਵਿਸ਼ਾ ਮੈਂ ਲੈ ਬੈਠਾ। ਮੈਂ ਫਿਰ ਅਰਜ਼ ਕਰਾਂ, ਜੋ ਇਸ ਪੱਧਰ ਤੱਕ, ਇਸ ਸਟੇਜ ਤੱਕ ਪਹੁੰਚਿਆ ਨਹੀਂ ਕਿ ਜਗਤ ਦੇ ਵਿੱਚ ਐਸਾ ਕੁਝ ਵੀ ਨਹੀਂ ਜੋ ਮੈਨੂੰ ਤ੍ਰਿਪਤੀ ਦੇ ਸਕੇ, ਇਸ ਸਟੇਜ ਤੇ ਰਾਵਣ ਪਹੁੰਚ ਗਿਆ ਸੀ। ਇੰਨਾ ਵਿਚਾਰਕ, ਇੰਨਾ ਸੋਚਣ ਵਾਲਾ ਬੰਦਾ। ਐ ਸ਼ਿਵ ਜੀ, ਤੇਰੀ ਪ੍ਰਸੰਨਤਾ ਤੋਂ ਬਿਨਾ ਮੈਂ ਨਹੀਂ ਜੀਵਣਾ। ਜਗਤ ਦੇ ਵਿੱਚ ਐਸਾ ਕੁਝ ਵੀ ਨਹੀਂ ਜੋ ਮੈਨੂੰ ਸ਼ਾਂਤ ਕਰ ਸਕੇ, ਮੈਂ ਜੀਵਨ ਖਤਮ ਕਰਦਾ।
ਅਗਰ ਤੂੰ ਮੇਰਾ ਜੀਵਨ ਬਦਲਦਾ ਨਹੀਂ, ਮੈਂ ਜੀਵਨ ਖਤਮ ਕਰਦਾ। ਇਹ ਸੋਚਣੀ ਰਾਵਣ ਦੀ ਸੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵਿਸਾਖੀ ਵਾਲੇ ਦਿਨ ਆਨੰਦਪੁਰ ਸਾਹਿਬ ਵਿੱਚ ਨੰਗੀ ਤਲਵਾਰ ਲਲਕਾਰ ਕੇ ਕਿਹਾ, ਪੰਜ ਸੀਸ ਚਾਹੀਦੇ। ਦਰਅਸਲ ਸਤਿਗੁਰੂ ਇਹ ਵੇਖਣਾ ਚਾਹੁੰਦੇ ਸਨ, ਇੰਨਾ ਲੰਬੀ ਚੌੜੀ ਭੀੜ ਦੇ ਵਿੱਚ ਹੈ ਕੋਈ ਐਸਾ ਜਿਹਨੂੰ ਇਹ ਮਹਿਸੂਸ ਹੋਇਆ ਹੋਵੇ ਜੀਵਨ ਤੇ ਕੁਝ ਵੀ ਨਹੀਂ, ਦੁੱਖਾਂ ਦੀ ਖਾਣ ਹੈ, ਰੋਗਾਂ ਦੀ ਖਾਣ ਹੈ, ਚਿੰਤਾ ਦੀ ਖਾਣ ਹੈ, ਹੈ ਕੀ? ਕੁਝ ਵੀ ਨਹੀਂ। ਜਿਹਨੂੰ ਇਹ ਮਹਿਸੂਸ ਹੋਇਆ ਹੋਵੇ ਜਗਤ ਦੇ ਵਿੱਚ ਐਸਾ ਕੁਝ ਵੀ ਨਹੀਂ ਜਿਸ ਤੋਂ ਮੈਂ ਤ੍ਰਿਪਤ ਹੋ ਸਕਾਂ, ਜਿਸ ਤੋਂ ਮੈਂ ਸ਼ਾਂਤ ਹੋ ਸਕਾਂ, ਵੇਖੀਏ। ਕਿਉਂਕਿ ਜਿਸ ਨੂੰ ਐਸਾ ਮਹਿਸੂਸ ਹੋਇਆ ਹੋਵੇ ਤੇ ਜੀਵਨ ਕੁਝ ਨਹੀਂ, ਤੇ ਫਿਰ ਗੁਰੂ ਮੰਗ ਕਰੇ ਇਸ ਜੀਵਨ ਦੀ, ਉਹ ਤੇ ਖਿੜੇ ਮੱਥੇ ਖੜਾ ਹੋਵੇਗਾ, ਲੈ ਤੇ ਕੁਝ ਵੀ ਨਹੀਂ, ਗੁਰੂ ਨੇ ਤੇ ਕੁਝ ਵੀ ਨਹੀਂ ਮੰਗਿਆ। ਅਸੀਂ ਤੇ ਸਮਝਦੇ ਸੀ ਕੋਈ ਬਹੁਤ ਵੱਡੀ ਮੰਗ ਹੋਵੇਗੀ, ਗੁਰੂ ਨੇ ਤੇ ਕੁਝ ਵੀ ਨਹੀਂ ਮੰਗਿਆ, ਦਕਸ਼ਣਾ ਤੇ ਕੁਝ ਵੀ ਨਹੀਂ ਮੰਗੀ, ਕੁਝ ਵੀ ਦਕਸ਼ਣਾ ਨਹੀਂ ਮੰਗੀ। ਆਖਰ ਯਕੇ ਬਾਅਦ ਦੀਗਰੇ ਪੰਜ ਤਿਆਰ ਹੋਏ। ਇਹਨੂੰ ਕਿਧਰੇ ਨਾਟਕੀ ਰੰਗ ਨਾ ਦਿੱਤਾ ਕਰੋ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਬੰਦਿਆਂ ਦੇ ਸਿਰ ਮੰਗੇ ਤੇ ਬੱਕਰੇ ਝਟਕਾ ਦਿੱਤੇ। ਗੁਰੂ ਝੂਠਾ ਸਾਬਤ ਹੁੰਦਾ ਹੈ, ਖਿਮਾ ਕਰਨੀ। ਮੰਗਦਾ ਬੰਦਿਆਂ ਦੇ ਸਿਰ ਹੈ, ਕੱਟਦਾ ਬੱਕਰੇ ਹੈ, ਇਹ ਇਲਜ਼ਾਮ ਆ ਜਾਏਗਾ ਗੁਰੂ ਗੋਬਿੰਦ ਸਿੰਘ ਜੀ ਤੇ, ਇਹ ਬਹੁਤ ਵੱਡਾ ਇਲਜ਼ਾਮ ਆ ਜਾਏਗਾ। ਇਸ ਬਹਿਸ ਨੂੰ ਬਿਲਕੁਲ ਅਗਾਂਹ ਵਧਾਇਆ ਵੀ ਨਾ ਕਰੋ। ਇਹ ਸਭ ਕੁਝ ਤੰਬੂ ਦੇ ਚ ਹੋਇਆ ਹੈ, ਪਰਦੇ ਦੇ ਚ ਹੋਇਆ ਹੈ। ਪਰਦਾ ਨਾ ਚੁੱਕਿਆ ਕਰੋ। ਜਿਸ ਕੰਮ ਤੇ ਮੇਰਾ ਗੁਰੂ ਪਰਦਾ ਪਾਣਾ ਚਾਹੁੰਦਾ ਹੈ, ਮੈਂ ਸਮਝਦਾ ਸਾਰੀ ਦੁਨੀਆ ਵੀ ਜ਼ੋਰ ਲਾਵੇ, ਇਹ ਪਰਦਾ ਕੋਈ ਚੁੱਕ ਨਹੀਂ ਸਕੇਗਾ। ਇਹ ਤੇ ਕੰਮ ਮੇਰੇ ਪਾਤਸ਼ਾਹ ਨੇ ਗੁਪਤ ਕੀਤਾ ਹੈ, ਪਰਦੇ 'ਚ ਕੀਤਾ ਹੈ। ਤੇ ਜਿਸ ਕੰਮ ਨੂੰ ਮੇਰਾ ਪਾਤਸ਼ਾਹ ਗੁਪਤ ਰੱਖਣਾ ਚਾਹੁੰਦਾ ਹੈ, ਤੈਨੂੰ ਕੀ ਲੋੜ ਹੈ ਤੰਬੂ ਦੇ ਝਾਤੀ ਮਾਰਨ ਦੀ? ਤੂੰ ਕਿਉਂ ਤੰਬੂ ਚੁੱਕਦਾ ਹੈ? ਤੂੰ ਕਿਉਂ ਤੰਬੂ ਫਾੜਦਾ ਹੈ? ਤੂੰ ਆਪਣੀ ਸ਼ਰਧਾ ਨੂੰ ਇੱਥੇ ਟਿਕਾ ਕੇ ਰੱਖ ਕਿ ਮੇਰੇ ਪਾਤਸ਼ਾਹ ਨੇ ਪੰਜ ਬੰਦਿਆਂ ਦੇ ਸੀਸ ਮੰਗੇ ਨੇ, ਬੱਕਰਿਆਂ ਦੇ ਨਹੀਂ। ਇੱਥੇ ਸ਼ਰਧਾ ਟਿਕਾ, ਆਪਣੀ ਭਾਵਨਾ ਨੂੰ ਇੱਥੇ ਟਿਕਾ, ਆਪਣੇ ਨਿਸ਼ਚੇ ਨੂੰ ਇੱਥੇ ਟਿਕਾ, ਆਪਣੀ ਵਿਚਾਰ ਨੂੰ ਇੱਥੇ ਟਿਕਾ। ਮੈਂ ਇਸ ਵਾਸਤੇ ਕਹਿੰਦਾ, ਹਿੰਦੁਸਤਾਨ ਵਿੱਚ ਬੜੀ ਲੰਬੀ ਚੌੜੀ ਬਹਿਸ ਹੈ, ਚਰਚਾ ਹੈ, ਬਾਹਰ ਘੁੰਮਦੇ ਹੋਇਆਂ ਵੀ ਕਈ ਮੈਨੂੰ ਕਹਿ ਦਿੰਦੇ ਨੇ, ਇਸ ਵਾਸਤੇ ਸਾਂਝੀ ਜਿਹੀ ਮੈਂ ਇੱਕ ਗੱਲ ਕਹਿ ਦਿੱਤੀ ਹੈ ਕਿ ਜਿਸ ਕੰਮ ਤੇ ਮੇਰਾ ਗੁਰੂ ਪਰਦਾ ਪਾ ਰਿਹਾ ਹੈ, ਗੁਪਤ ਕਰਨਾ ਚਾਹੁੰਦਾ ਹੈ, ਤੂੰ ਤੰਬੂ ਦੇ ਵਿੱਚ ਝਾਤੀ ਨਾ ਮਾਰ।
ਤੂੰ ਤੰਬੂ ਫਾੜਨ ਦੀ ਕੋਸ਼ਿਸ਼ ਨਾ ਕਰ। ਤੂੰ ਆਪਣੀ ਸ਼ਰਧਾ ਨੂੰ ਇੱਥੇ ਟਿਕਾ ਕਿ ਮੇਰੇ ਪਾਤਸ਼ਾਹ ਨੇ ਪੰਜ ਬੰਦਿਆਂ ਦੇ ਸੀਸ ਮੰਗੇ ਨੇ। ਬਹੁਤ ਵੱਡੀ ਗੱਲ, ਤਿਆਰ ਹੋਏ ਨੇ। ਇੱਕ ਬਿਦਰ ਦਾ ਹੈ, ਇੱਕ ਜਗਨਨਾਥਪੁਰੀ ਦਾ ਹੈ, ਇੱਕ ਦਿੱਲੀ ਦਾ ਹੈ, ਲਾਹੌਰ ਦਾ। ਹੈਰਾਨਗੀ ਦੀ ਗੱਲ ਇਹ ਹੈ ਕਿ ਵੱਖ-ਵੱਖ ਜ਼ਾਤੀਆਂ ਦੇ ਨੇ ਔਰ ਪੰਜਾਂ ਦੀ ਜ਼ਾਤ ਮਿਟਾਈ, ਪੰਜਾਂ ਦਾ ਵਰਨ ਮਿਟਾਇਆ, ਪੰਜਾਂ ਦੇ ਨਾਮ ਮਿਟਾਏ ਤੇ ਪੰਜਾਂ ਨੂੰ ਲਕਬ ਦਿੱਤਾ ਸਿੰਘ ਦਾ। ਐ ਸਿੱਖ, ਅਗਰ ਤੂੰ ਜ਼ਾਤ ਦਾ ਮਾਣ ਕਰਨਾ ਹੋਵੇ ਤੇ ਸਿੰਘ ਤੇ ਹੀ ਕਰੀਂ, ਹੋਰ ਕੁਛ ਨਹੀਂ, ਹੋਰ ਤੂੰ ਕੁਛ ਵੀ ਨਹੀਂ ਹੈ। ਸਿੱਖ ਤੇਰਾ ਸਰੂਪ ਹੈ, ਸਿੱਖ ਤੇਰੀ ਹੋਂਦ ਹੈ, ਸਿੱਖ ਤੇਰਾ ਕੌਮੀ ਨਾਮ ਹੈ, ਸਿੱਖ ਤੇਰੀ ਤਸਵੀਰ ਹੈ, ਸਿੰਘ ਤੇਰਾ ਤਖੱਲੁਸ ਹੈ, ਸਿੰਘ ਤੇਰਾ ਉਪਨਾਮ ਹੈ, ਸਿੱਖ ਤੇਰਾ ਸਰਨੇਮ ਹੈ। ਸਿੱਖ ਨਾਮ ਦਿੱਤਾ ਹੈ ਗੁਰੂ ਨਾਨਕ ਨੇ ਤੇ ਸਿੰਘ ਤਖੱਲੁਸ ਦਿੱਤਾ ਹੈ ਦਸਵੇਂ ਗੁਰੂ ਨਾਨਕ ਨੇ। ਸਿੱਖ ਮਨੁੱਖ ਉੱਥੋਂ ਬਣਨਾ ਸ਼ੁਰੂ ਹੁੰਦਾ ਹੈ ਕਿ ਐ ਗੁਰੂ, ਕਮ ਸੇ ਕਮ ਸੱਚ ਬਾਰੇ, ਧਰਮ ਬਾਰੇ ਮੈਂ ਕੁਛ ਨਹੀਂ ਜਾਣਦਾ, ਮੈਂ ਸਿੱਖਣਾ ਚਾਹਨਾ। ਸਿੱਖੀ ਸ਼ੁਰੂ ਹੋ ਗਈ। ਸਿੱਖ। ਤੇ ਜਦ ਕੋਈ ਸਿੱਖ ਲੈਂਦਾ ਹੈ, ਜਾਣ ਲੈਂਦਾ ਹੈ ਤੇ ਜਾਣਕਾਰੀ ਦਾ ਦਾਅਵਾ ਨਹੀਂ ਕਰਦਾ, ਕਲਗੀਧਰ ਕਹਿੰਦੇ ਨੇ, ਤੂੰ ਸਿੰਘ ਹੋ ਗਿਆ, ਤੂੰ ਸੂਰਬੀਰ ਹੋ ਗਿਆ, ਤੇਰੀ ਧਾੜ, ਤੇਰਾ ਜੀਵਨ ਹੀ ਦੱਸੇਗਾ ਤੂੰ ਮਹਾਨ ਹੋ ਗਿਆ। ਸ਼ੇਰ ਦੀ ਚਾਲ ਹੀ ਦੱਸ ਦਿੰਦੀ ਹੈ ਜੰਗਲ ਦੇ ਵਿੱਚ ਇਹਦੇ ਮੁਕਾਬਲੇ ਦਾ ਕੋਈ ਨਹੀਂ। ਸਿੰਘ ਦੀ ਚਾਲ ਹੀ ਦੱਸ ਦਿੰਦੀ ਹੈ ਜਗਤ ਦੇ ਵਿੱਚ ਤੇਰੇ ਮੁਕਾਬਲੇ ਦਾ ਕੋਈ ਨਹੀਂ। ਤੂੰ ਕੋਈ ਭੇਡ ਬੱਕਰੀ ਥੋੜ੍ਹੀ ਹੈ, ਤੂੰ ਕੋਈ ਬੇਅਣਖਾ ਥੋੜ੍ਹੀ ਹੈ, ਤੂੰ ਕੋਈ ਬੇਗੈਰਤ ਥੋੜ੍ਹੀ ਹੈ। ਤੇਰੇ 'ਚ ਸਾਹਸ ਹੈ, ਹਿੰਮਤ ਹੈ, ਹੌਸਲਾ ਹੈ। ਇਹ ਸਭ ਕੁਝ ਪੈਦਾ ਹੋ ਜਾਏ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲਕਬ ਦਿੱਤੇ ਬਿਨਾਂ ਰਹਿੰਦੇ ਨਹੀਂ, ਤੂੰ ਸਿੰਘ। ਇਹ ਸਾਡਾ ਉਪਨਾਮ ਹੈ, ਸਾਡਾ ਸਰਨੇਮ ਹੈ। ਹੋਰ ਕਿਸੇ ਸਰਨੇਮ ਨੂੰ ਅੱਗੇ ਨਾ ਕਰਿਆ ਕਰੋ, ਕੋਈ ਨਹੀਂ, ਬਸ ਸਿੰਘ ਹੀ ਸਾਡਾ ਸਰਨੇਮ ਹੈ, ਸਿੰਘ ਹੀ ਸਾਡਾ ਵਿਸ਼ੇਸ਼ ਨਾਮ ਹੈ। ਬਾਕੀ ਸਭ ਹਟਾ ਦਿਓ, ਬਿਲਕੁਲ ਹਟਾ ਦਿਓ। ਔਰ ਇਹ ਗੱਲ ਵੱਖਰੀ ਹੈ ਕਿ ਪੁਰਾਣੇ ਸੰਸਕਾਰ ਭਾਰਤ ਵਾਸੀਆਂ ਦੇ ਜ਼ਾਤ ਪਾਤ ਦੇ ਸਨ, ਉਹ ਸਾਡੇ ਵਿੱਚੋਂ ਸੰਸਕਾਰ ਮਿਟੇ ਨਹੀਂ, ਅਸੀਂ ਫਿਰ ਅੱਗੇ ਕੀਤੇ ਨੇ, ਫਿਰ ਸਿਲਸਿਲਾ ਅੱਗੇ ਕੀਤਾ। ਜਿਨ੍ਹਾਂ ਨੇ ਪੰਜ ਆਪਣੇ ਸੀਸ ਭੇਟ ਕੀਤੇ, ਮੈਂ ਸਮਝਦਾ ਇਹ ਉਸ ਪੱਧਰ ਦੇ ਮਨੁੱਖ ਸਨ ਜਿੱਥੇ ਇਹ ਸੋਚਣੀ ਫੁਰੀ ਹੋਵੇਗੀ, ਜੀਵਨ ਕੁਛ ਵੀ ਨਹੀਂ, ਕੀ ਹੈ, ਕੁਛ ਵੀ ਨਹੀਂ। ਕਮ ਸੇ ਕਮ ਜਗਤ ਵਿੱਚ ਐਸਾ ਕੁਛ ਵੀ ਨਹੀਂ ਜਿਸ ਤੋਂ ਤ੍ਰਿਪਤ ਹੋ ਸਕੇ, ਕਿਉਂਕਿ ਜਿਹੜਾ ਇਤਨਾ ਵੀ ਸੋਚ ਲਏ ਕਿ ਤ੍ਰਿਪਤੀ ਹੋ ਸਕਦੀ ਹੈ, ਮੁਸ਼ਕਿਲ ਹੈ ਉਹ ਆਪਣਾ ਸੀਸ ਗੁਰੂ ਨੂੰ ਭੇਟ ਕਰੇ, ਸਵਾਲ ਹੀ ਨਹੀਂ ਪੈਦਾ ਹੁੰਦਾ।
ਜਦ ਇਤਨੀ ਸਮਝ ਪੈਦਾ ਹੋ ਜਾਏ, ਅੰਮ੍ਰਿਤ ਦੀ ਇਤਨੀ ਚਰਚਾ ਹੋ ਕੇ ਵੀ ਅੰਮ੍ਰਿਤ ਨਾ ਛਕਣਾ, ਗੁਰੂ ਦੀ ਇਤਨੀ ਗੱਲ ਕਰਕੇ ਵੀ ਗੁਰੂ ਵਾਲਾ ਨਾ ਬਣਨਾ, ਅਜੇ ਇਤਨੀ ਸਿਆਣਪ ਨਹੀਂ। ਮੈਂ ਇੰਨੀ ਅਰਜ਼ ਕਰ ਦਿਆਂ, ਅਜੇ ਇੰਨੀ ਸਿਆਣਪ ਨਹੀਂ। ਅਜੇ ਤੇ ਬੰਦਾ ਸਮਝਦਾ, ਲੈ ਪੱਬ ਵਿੱਚ ਜਾਵਾਂਗੇ ਬੜਾ ਸਰੂਰ ਹੈ, ਮਹਿਫਲਾਂ ਦੇ ਵਿੱਚ ਨਾਚ ਗਾਣੇ ਸੁਣਾਂਗੇ ਬੜਾ ਸਰੂਰ ਹੈ, ਇਹ ਤੇ ਐਵੇਂ ਹੀ ਹੈ, ਗੁਰਮਤਿ ਦੀਆਂ ਗੱਲਾਂ ਤੇ ਐਵੇਂ ਹੀ ਨੇ। ਔਰ ਰਾਜਨੀਤਿਕ ਦੁਨੀਆ ਦੇ ਵਿੱਚ, ਧਨਵਾਨਾਂ ਦੀ ਦੁਨੀਆ ਦੇ ਵਿੱਚ ਕਰੀਬਨ ਕਰੀਬਨ ਅਨੰਤ ਕਾਲ ਤੋਂ ਧਾਰਮਿਕ ਬੰਦੇ ਨੂੰ ਮੂੜ੍ਹ ਸਮਝਿਆ ਗਿਆ ਹੈ, ਭੋਲਾ ਸਮਝਿਆ ਗਿਆ ਹੈ। ਤੇ ਧਾਰਮਿਕ ਪੁਰਸ਼ ਹਮੇਸ਼ਾ ਇਹਨਾਂ ਲੋਕਾਂ ਨੂੰ ਮੂੜ੍ਹ ਆਖਦੇ ਰਹੇ ਨੇ। ਮੂਰਖਾਂ ਸਿਰ ਮੂਰਖ ਹੈ, ਜੇ ਮੰਨੇ ਨਾਹੀ ਨਾਮ। ਜੇ ਸੱਚ ਨੂੰ ਨਹੀਂ ਮੰਨਦਾ, ਮੂਰਖ ਨਹੀਂ, ਮੂਰਖਾਂ ਦਾ ਸਰਦਾਰ ਹੈ। ਔਰ ਇਸੇ ਤਰੀਕੇ ਨਾਲ ਜਿਸ ਨੇ ਨਾਮ ਨੂੰ ਮੰਨ ਲਿਆ ਹੈ ਔਰ ਇਹ ਕਬੂਲ ਕਰ ਲਿਆ ਹੈ ਕਿ ਜਗਤ ਦੇ ਵਿੱਚ ਐਸਾ ਕੁਝ ਵੀ ਨਹੀਂ ਜਿਸ ਤੋਂ ਤ੍ਰਿਪਤ ਹੋ ਸਕੀਏ, ਤੇ ਸੰਸਾਰੀ ਆਰਥਿਕ ਦੁਨੀਆ ਦੇ ਬੰਦੇ ਕਹਿੰਦੇ ਨੇ ਤੇ ਭੋਲੇ ਨੇ, ਇਹਨਾਂ ਨੂੰ ਪਤਾ ਹੀ ਨਹੀਂ, ਸਮਝ ਹੀ ਨਹੀਂ, ਸੂਝ ਹੀ ਨਹੀਂ। ਇਹ ਦੋ ਤਰ੍ਹਾਂ ਦੀਆਂ ਟਕਰਾਂਦੀਆਂ ਹੋਈਆਂ ਵਿਚਾਰਾਂ ਤੁਹਾਨੂੰ ਸੰਸਾਰ
ਇਨਸਾਨ ਦੀ ਜ਼ਿੰਦਗੀ ਦੇ ਵਿੱਚ ਜਿੰਨੀ ਮਰਜ਼ੀ ਕਾਮਯਾਬੀਆਂ ਆ ਜਾਣ, ਖੁਸ਼ੀਆਂ ਆ ਜਾਣ, ਪੈਸਾ ਆ ਜਾਏ, ਦੌਲਤ ਆ ਜਾਏ, ਤਾਕਤ ਆ ਜਾਏ, ਪਰ ਉਹਦੀ ਕਦੀ ਵੀ ਖੁਆਇਸ਼ਾਂ ਤ੍ਰਿਪਤ ਨਹੀਂ ਹੁੰਦੀਆਂ, ਉਹਦੀ ਕਦੀ ਵੀ ਖੁਆਇਸ਼ਾਂ ਪੂਰੀਆਂ ਨਹੀਂ ਹੁੰਦੀਆਂ, ਅੱਗੇ ਤੋਂ ਅੱਗੇ ਵਧੀ ਜਾਂਦੀਆਂ ਵੇ। ਜਿਹਦੇ ਕੋਲ ਕਾਰ ਹੈ, ਉਹਦੀ ਖੁਆਇਸ਼ ਹੈ ਵੈ ਕਿ ਵੱਡੀ ਕਾਰ ਆ ਜਾਏ, ਲੈਂਡ ਕਰੂਜ਼ਰ ਆ ਜਾਏ। ਜਿਹਦੇ ਕੋਲ ਲੈਂਡ ਕਰੂਜ਼ਰ ਹੈ, ਉਹਦੀ ਖੁਆਇਸ਼ ਹੈ ਕਿ ਸਪੋਰਟਸ ਗੱਡੀ ਆ ਜਾਏ। ਜਿਹਦੇ ਕੋਲ ਸਪੋਰਟਸ ਗੱਡੀ ਹੈ, ਉਹਦੀ ਖੁਆਇਸ਼ ਹੈ ਕਿ ਮੇਰੇ ਕੋਲ ਜਹਾਜ਼ ਆ ਜਾਏ। ਜਿਹਦੇ ਕੋਲ ਜਹਾਜ਼ ਆ ਜਾਂਦਾ ਵਾ, ਫਿਰ ਉਹ ਕੋਲ ਦੁਨੀਆ, ਉਹਦੀ ਵੀਰੋ ਅੱਗੇ ਤੋਂ ਅੱਗੇ ਹੀ ਲਾਲਸਾ ਵਧੀ ਜਾਂਦੀ ਹੈ, ਲਾਲਸਾ ਪੂਰੀ ਨਹੀਂ ਹੁੰਦੀ। ਤੇ ਜਿਹੜੀ ਇਹ ਲਾਲਸਾ ਵਾ, ਜਿਹੜਾ ਬੰਦੇ ਦਾ ਮਨ ਤ੍ਰਿਪਤ ਨਹੀਂ ਹੁੰਦਾ, ਇਹੋ ਹੀ ਦੁੱਖਾਂ ਦਾ ਕਾਰਨ ਹੈ। ਸਾਨੂੰ ਇਹੀ ਦੁੱਖ ਹੈ ਕਿ ਉਹਦੇ ਕੋਲ ਉਹ ਚੀਜ਼ ਹੈ, ਮੇਰੇ ਕੋਲ ਕਿਉਂ ਨਹੀਂ? ਕਿਉਂਕਿ ਵੀਰੋ, ਜਦੋਂ ਅਸੀਂ ਸ਼ੁਕਰ ਗੁਜ਼ਾਰ ਹੋਵਾਂਗੇ, ਜਦੋਂ ਅਸੀਂ ਅੱਲਾਹ ਰੱਬੁਲ ਇੱਜ਼ਤ ਦਾ ਸ਼ੁਕਰ ਅਦਾ ਕਰਾਂਗੇ, ਉਹਦੇ ਦਿੱਤੇ ਹੋਏ ਤੇ ਰਾਜ਼ੀ ਹੋ ਜਾਵਾਂਗੇ, ਜਿਸ ਹਾਲ ਦੇ ਵਿੱਚ ਵੀ ਹੈ ਰਾਜ਼ੀ ਹੋ ਜਾਵਾਂਗੇ, ਆਪਣੇ ਤੋਂ ਥੱਲੇ ਵੇਖਾਂਗੇ, ਤੇ ਫਿਰ ਸਾਡਾ ਮਨ ਭਰ ਜਾਏਗਾ, ਫਿਰ ਅਸੀਂ ਉਹਦਾ ਸ਼ੁਕਰ ਅਦਾ ਕਰਾਂਗੇ, ਤੇ ਫਿਰ ਸਾਨੂੰ ਕਦੀ ਵੀ ਵੀਰੋ ਸਾਡੀ ਜ਼ਿੰਦਗੀ ਵਿੱਚ ਪਰੇਸ਼ਾਨੀਆਂ, ਤਕਲੀਫਾਂ ਨਹੀਂ ਆਉਣਗੀਆਂ। ਵੀਰੋ, ਇਹੀ ਜੇ ਜ਼ਿੰਦਗੀ ਦੀ ਕਾਮਯਾਬੀ, ਇਹੋ ਹੀ ਜੇ ਅਸਲ ਖੁਸ਼ੀ ਦਾ ਰਾਜ਼। ਆਪਣੇ ਤੋਂ ਥੱਲੇ ਵਾਲੇ ਨੂੰ ਦੇਖੋ, ਉੱਤੇ ਵਾਲੇ ਨੂੰ ਨਾ ਦੇਖੋ। ਅਗਰ ਉੱਤੇ ਵਾਲੇ ਨੂੰ ਦੇਖੋਗੇ ਤੇ ਤਕਲੀਫ ਹੋਏਗੀ, ਤੁਹਾਨੂੰ ਗਮ ਹੋਏਗਾ, ਬੁਰਾ ਲੱਗੇਗਾ। ਆਪਣੇ ਆਪ ਤੋਂ ਥੱਲੇ ਵਾਲੇ ਨੂੰ ਦੇਖੋਗੇ, ਜਿਹੜਾ ਤੁਹਾਡੇ ਤੋਂ ਘੱਟ ਜਿਹਦੇ ਕੋਲ ਹੈ, ਫਿਰ ਤੁਸੀਂ ਅੱਲਾਹ ਪਾਕ ਦਾ ਸ਼ੁਕਰ ਅਦਾ ਕਰੋਗੇ ਤੇ ਫਿਰ ਤੁਹਾਨੂੰ ਖੁਸ਼ੀ ਮਿਲੇਗੀ। ਵੀਰੋ, ਇਹੋ ਜਿਹੀ ਖੁਸ਼ੀ ਦਾ ਰਾਜ਼। ਅੱਲਾਹ ਪਾਕ ਸਭ ਤੇ ਆਪਣੀ ਰਹਿਮਤ ਤੇ ਆਪਣਾ ਕਰਮ ਕਰੇ। ਬਾਕੀ ਵੀਰੋ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਥਾ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆ ਯਾਦ ਰੱਖਣਾ। ਅੱਲਾਹ ਹਾਫਿਜ਼।